ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਨਾ। ਦਰਸ਼ਨ ਪਿਆਸੀ ਦਿਨ ਰਾਤ, ਚਿਤਵਉ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਸਾ ਮਹਲਾ ਪੰਜਵਾਂ। ਔਖਦ ਖਾਇਓ ਹਰ ਕੋ ਨਾਉ, ਸੁਖ ਪਾਏ ਦੁਖ ਬਿਨਸਿ ਥਾਉ। ਔਖਦ ਖਾਇਓ ਹਰ ਕੋ ਨਾਉ, ਸੁਖ ਪਾਏ ਦੁਖ ਬਿਨਸਿ ਥਾਉ। ਤਾਪ ਗਿਆ ਬਚਨ ਗੁਰ ਪੂਰੇ, ਅੰਧ ਭਇਆ ਸਭ ਮਿਟੇ ਵਿਸੂਰੇ। ਰਹਾਉ। ਤਾਪ ਗਿਆ ਬਚਨ ਗੁਰ ਪੂਰੇ, ਅੰਧ ਭਇਆ ਸਭ ਮਿਟੇ ਵਿਸੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਹਾਜ਼ਰੀਆਂ ਲਵਾਉਂਦੇ ਹੋਏ ਪਵਿੱਤਰ ਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਅੱਜ ਦਾ ਪਵਿੱਤਰ ਸ਼ਬਦ ਰਾਗ ਆਸਾ ਮਹੱਲਾ ਪੰਜਵਾਂ, ਆਸਾ ਰਾਗ ਵਿੱਚੋਂ ਪੰਜਵੇਂ ਪਾਤਸ਼ਾਹ ਜੀ ਦੀ ਬਾਣੀ ਸ਼੍ਰੀ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠੱਤਰ ਅੰਗ ਉੱਪਰ ਸੁਭਾਏ ਮਾਨ ਇਹ ਪਵਿੱਤਰ ਸ਼ਬਦ ਜੋ ਆਪ ਜੀ ਨੇ ਸਰਵਣ ਕੀਤਾ ਹੈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਬਦ ਰਾਹੀਂ ਕੀ ਉਪਦੇਸ਼ ਬਖਸ਼ਿਸ਼ ਕਰਦੇ ਹਨ, ਆਓ ਆਰੰਭ ਕਰਕੇ ਸਰਵਣ ਕਰੀਏ। ਉਸ ਤੋਂ ਪਹਿਲਾਂ ਗੁਰੂ ਕਾ ਬਖਸ਼ਿਆ ਫਤਿਹ ਦਾ ਨਾਰਾ ਕਰੀਏ ਬੁਲੰਦ, ਗੱਜ ਕੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਮਹਲਾ ਪੰਜਵਾਂ।
ਔਖਦ ਖਾਇਓ ਹਰ ਕੋ ਨਾਉ, ਸੁਖ ਪਾਏ ਦੁਖ ਬਿਨਸੀ ਅਥਾਉ। ਪੰਜਵੇਂ ਪ੍ਰੀਤਮ ਸਤਿਗੁਰੂ ਅਰਜਨ ਦੇਵ ਜੀ ਮਹਾਰਾਜ ਬਖਸ਼ਿਸ਼ ਕਰਦੇ ਹਨ ਕਿ ਜਦੋਂ ਸਿੱਖ ਨੇ ਹਰੀ ਦੇ ਨਾਮ ਨੂੰ ਜਪਣਾ ਕੀਤਾ, ਮਾਨੋ ਔਖਦ ਹਰ ਕਾ ਨਾਮ ਹੈ ਜਿਤ ਰੋਗ ਨ ਵਿਆਪੇ, ਸਰਬ ਰੋਗ ਕਾ ਔਖਦ ਨਾਉ। ਤੋ ਗੁਰੂ ਪਿਆਰੋ, ਜੋ ਹਰੀ ਦਾ ਨਾਮ ਹੈ, ਪਰਮੇਸ਼ਰ ਦਾ ਨਾਮ ਹੈ, ਜਿਸ ਪਰਮੇਸ਼ਰ ਨੇ ਸਾਡਾ ਸਰੀਰ ਬਣਾਇਆ ਹੈ, ਇਸ ਨੂੰ ਸਹੀ ਰੱਖਣ ਦੇ ਲਈ, ਤੰਦਰੁਸਤ ਰੱਖਣ ਦੇ ਲਈ ਹਰੀ ਦੇ ਨਾਮ ਦਾ ਹੀ ਜਿਹੜਾ ਹੈ ਸਹਾਰਾ ਲਿਆ ਜਾਵੇ ਤਾਂ ਸਾਡਾ ਸਰੀਰ ਤੰਦਰੁਸਤ ਰਹਿੰਦਾ, ਕਿਉਂਕਿ ਇਸ ਨੂੰ ਬਣਾਉਣ ਵਾਲਾ ਹਰੀ ਹੈ ਤੇ ਇਹਦੀ ਮੁਰੰਮਤ ਵੀ ਹਰੀ ਹੀ ਕਰ ਸਕਦਾ ਹੈ। ਭਾਵੇਂ ਅਸੀਂ ਦੁੱਖਾਂ ਰੋਗਾਂ ਨੂੰ ਦੂਰ ਕਰਨ ਦੇ ਲਈ ਸੰਸਾਰ ਦੀਆਂ ਅਨੇਕਾਂ ਦਵਾਈਆਂ ਦਾ ਸਹਾਰਾ ਲੈਂਦੇ ਹਾਂ, ਅਗਿਆਨਤਾ ਹੋਣ ਕਰਕੇ, ਪਰ ਜੇ ਕਿਤੇ ਹਰੀ ਦੇ ਨਾਮ ਦੀ ਦਵਾਈ ਲਈ ਜਾਵੇ, ਮਤਲਬ ਹਰੀ ਦਾ ਸਿਮਰਨ ਕੀਤਾ ਜਾਵੇ, ਤਾਂ ਵੱਡੇ ਵੱਡੇ ਰੋਗਾਂ ਦਾ ਖਾਤਮਾ ਹੁੰਦਾ ਦੇਖਿਆ। ਬੀਬੀ ਰਜਨੀ ਦੇ ਕੋਹੜੀ ਦਾ ਕੋਹੜ ਦੂਰ ਹੋਣਾ, ਕਿਉਂਕਿ ਉਸ ਅੰਮ੍ਰਿਤਮਈ ਭੰਡਾਰ ਦੇ ਵਿੱਚ, ਉਹ ਜਲ ਦੇ ਵਿੱਚ ਪਰਮੇਸ਼ਰ ਦਾ ਨਾਮ ਵਸਿਆ ਸੀ। ਤਾਂ ਇਸੇ ਤਰ੍ਹਾਂ ਹੀ ਗੁਰੂ ਪਿਆਰਿਓ, ਅੱਜ ਤੱਕ ਸੰਸਾਰ 'ਚ ਬੇਅੰਤ ਘਟਨਾਵਾਂ ਇਹੋ ਜਿਹੀਆਂ ਘਟੀਆਂ ਹਨ ਜਿਨ੍ਹਾਂ ਨੇ ਇਹ ਦੱਸਿਆ ਕਿ ਜਦੋਂ ਉਹਨਾਂ ਨੇ ਸਾਰੇ ਪਾਸਿਆਂ ਤੋਂ ਥੱਕ ਹਾਰ ਕੇ ਡਾਕਟਰਾਂ ਨੇ ਹੱਥ ਖੜ੍ਹੇ ਕਰ ਦਿੱਤੇ ਕਿ ਹੁਣ ਇਹ ਮਰੀਜ਼ ਸਾਥੋਂ ਠੀਕ ਨਹੀਂ ਹੋ ਸਕਦਾ, ਭਾਈ ਇਹਨੂੰ ਘਰੇ ਲਿਜਾ ਕੇ ਸੇਵਾ ਕਰ ਲਓ। ਤੇ ਜਦੋਂ ਸਾਰੇ ਪਾਸਿਓਂ ਥੱਕ ਹਾਰ ਕੇ ਬੰਦਾ ਫਿਰ ਪਰਮੇਸ਼ਰ ਨਾਲ ਜੁੜਦਾ ਹੈ ਤਾਂ ਹੈਰਾਨ ਹੋ ਜਾਂਦਾ ਸੰਸਾਰ, ਤੇ ਡਾਕਟਰ ਵੀ ਹੈਰਾਨ ਹੋ ਜਾਂਦੇ ਹੈ ਕਿ ਉਹ ਬਿਮਾਰੀ ਕੱਟੀ ਗਈ, ਕਿਉਂਕਿ ਅੰਮ੍ਰਿਤ ਹਰ ਕਾ ਨਾਮ ਹੈ ਜਿਹੜਾ, ਇਹ ਅੰਮ੍ਰਿਤ ਹੀ ਸਭ ਤੋਂ ਵੱਡੀ ਦਵਾਈ ਹੈ ਜੋ ਜੀਵ ਨੂੰ ਸਿਮਰਨ ਕਰਿਆ ਅੰਦਰੋਂ ਪ੍ਰਾਪਤ ਹੁੰਦੀ ਹੈ ਤਾਂ ਸਰੀਰ ਦੇ ਅੰਦਰਲੇ ਤਨ ਦੇ ਰੋਗ, ਮਨ ਦੇ ਰੋਗ ਇਹ ਸਾਰੇ ਹੀ ਖਤਮ ਹੋ ਜਾਂਦੇ ਹੈ। ਔਖਦ ਹਰ ਕਾ ਨਾਮ ਹੈ ਜਿਤ ਰੋਗ ਨ ਵਿਆਪੈ। ਮੇਰਾ ਵੈਦ ਗੁਰੂ ਗੋਬਿੰਦਾ ਹਰ ਹਰ ਨਾਮ ਔਖਦ ਮੁਖ ਦੇਵੈ ਕਾਟੈ ਜਮ ਕੀ ਫੰਦਾ ਦੇ ਮਹਾਵਾਕ ਅਨੁਸਾਰ। ਸਤਿਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਜਦੋਂ ਹੀ ਸਿੱਖ ਨੇ ਉਸ ਹਰੀ ਦੇ ਨਾਮ ਨੂੰ ਜਪਣਾ ਕੀਤਾ ਤਾਂ ਉਸ ਨੂੰ ਆਤਮਿਕ ਆਨੰਦ ਸਰੂਪ ਪ੍ਰਾਪਤ ਹੋਇਆ ਔਰ ਜੰਮਣ ਮਰਨ ਰੂਪੀ ਵੱਡੇ ਦੁੱਖਾਂ ਦਾ ਵੀ ਖਾਤਮਾ ਹੋ ਗਿਆ। ਕਬੀਰ ਸਾਹਿਬ ਜੀ ਦਾ ਬਚਨ ਹੈ, ਇੱਕ ਦੁੱਖ ਰਾਮ ਰਾਇ ਕਾਟੋ ਮੇਰਾ, ਅਗਨ ਦਹੈ ਅਰ ਗਰਭ ਬਸੇਰਾ। ਇਹ ਵੱਡੇ ਦੁੱਖ, ਕਦੇ ਗਰਭ ਦੀ ਅਗਨੀ ਵਿੱਚ ਮੱਚਣਾ, ਕਦੇ ਚਿਖਾ ਦੀ ਅੱਗ ਵਿੱਚ ਮੱਚਣਾ, ਇਹ ਵੱਡੇ ਦੁੱਖ ਜੀਵ ਨੂੰ ਜੋ ਸਨ, ਜੋ ਅਗਿਆਨਤਾ ਕਰਕੇ ਵਿਆਪ ਰਹੇ ਸਨ, ਹਰੀ ਦਾ ਨਾਮ ਜਪਦਿਆਂ ਹੀ ਉਹ ਅਗਿਆਨਤਾ ਖਤਮ ਹੋਈ ਅਤੇ ਆਤਮਿਕ ਸੁੱਖ ਪ੍ਰਾਪਤ ਹੋਇਆ, ਜਿਸ ਦੇ ਨਾਲ ਸੰਸਾਰਕ ਦੁੱਖਾਂ ਦਾ ਵੀ ਖਾਤਮਾ ਹੋ ਗਿਆ। ਤਾਪ ਗਿਆ ਬਚਨ ਗੁਰ ਪੂਰੇ, ਜਦੋਂ ਪੂਰੇ ਗੁਰੂ ਸਤਿਗੁਰੂ ਦੇ ਉਪਦੇਸ਼ ਨੂੰ ਕਮਾਉਣਾ ਕੀਤਾ ਤਾਂ ਸਰੀਰ ਦੇ ਤਿੰਨੇ ਹੀ ਤਾਪਾਂ ਦਾ ਨਾਸ ਹੋ ਗਿਆ, ਆਧੀ, ਵਿਆਧੀ, ਉਪਾਧੀ। ਆਧੀ ਉਹ ਰੋਗ ਜੋ ਪਿੱਛੋਂ ਹੀ ਜੀਵ ਦੇ ਕਰਮ ਆ ਰਹੇ ਹਨ, ਚੰਗੇ ਤੇ ਮਾੜੇ ਕਰਮਾਂ ਦਾ ਫਲ ਸੁੱਖ ਤੇ ਦੁੱਖ ਹੈ। ਜਿਸ ਤਰ੍ਹਾਂ ਦੁੱਖ ਆਪੇ ਆਉਂਦੇ, ਉਵੇਂ ਸੁੱਖ ਵੀ ਆਪੇ ਆਉਂਦਾ, ਕਰਮਾਂ ਦਾ ਫਲ। ਇਹ ਆਧੀ ਰੋਗ ਹੈ ਜੋ ਪਿੱਛੋਂ ਚੱਲ ਕੇ ਨਾਲ ਆ ਰਹੇ ਹਨ। ਦੂਸਰਾ ਵਿਆਧੀ ਰੋਗ ਹੈ ਬਿਮਾਰੀਆਂ। ਦੂਸਰਾ ਤਾਪ ਹੈ ਵਿਆਧ। ਵਿਆਧ ਕਹਿੰਦੇ ਆ ਬਿਮਾਰੀ ਨੂੰ, ਜੋ ਸਰੀਰ ਨੂੰ ਗੁਰੂ ਪਿਆਰਿਓ ਖਾਣ ਪਾਣ ਤੋਂ, ਗਲਤ ਖਾਣ ਪਾਣ ਤੋਂ ਲੱਗ ਜਾਂਦੀਆਂ। ਇਸ ਤਰ੍ਹਾਂ ਉਹ ਬਿਮਾਰੀਆਂ। ਤੀ ਦੂਸਰਾ ਤਾਪ ਤੇ ਤੀਜਾ ਤਾਪ ਉਪਾਧੀ। ਉਪਾਧੀ ਦਾ ਮਤਲਬ ਹੈ ਲੜਾਈਆਂ, ਝਗੜੇ ਆਦਿ। ਉਹ ਵੀ ਮਨੁੱਖ ਉਦੋਂ ਹੀ ਕਰਦਾ ਜਦੋਂ ਉਸ ਨੂੰ ਗਿਆਨ ਨਹੀਂ ਹੁੰਦਾ, ਅਗਿਆਨਤਾ ਕਰਕੇ। ਇਹ ਤਿੰਨੇ ਹੀ ਤਾਪਾਂ ਦਾ ਨਾਸ ਹੋ ਜਾਂਦਾ ਜਦੋਂ ਗੁਰੂ ਉਪਦੇਸ਼ ਦਿੰਦਾ ਹੈ। ਤਾਪ ਗਿਆ ਬਚਨ ਗੁਰ ਪੂਰੇ, ਜਦੋਂ ਪੂਰੇ ਦੇ ਗੁਰੂ ਦੇ ਬਚਨਾਂ ਨੂੰ ਆਰਾਧਨਾ ਕੀਤਾ, ਸਿਮਰਨਾ ਕੀਤਾ ਤੇ ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ। ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ, ਤਾ ਕੋ ਵਿਗੜ ਨ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਇਉਂ ਜਿਨ੍ਹਾਂ ਦੀ ਪਰਮੇਸ਼ਰ ਦੇ ਅੱਗੇ ਅਰਦਾਸ ਬੇਨਤੀ ਹੁੰਦੀ ਆ, ਉਹਦਾ ਨਾਮ ਜਪਦੇ ਆ, ਉਹਨਾਂ ਨੂੰ ਇਹ ਤਿੰਨੇ ਹੀ ਤਾਪਾਂ ਦਾ ਖਾਤਮਾ ਹੋ ਜਾਂਦਾ ਹੈ। ਅਨੰਦ ਭਇਆ ਸਭ ਮਿਟੇ ਵਿਸੂਰੇ ਰਹਾਉ। ਤੋ ਸਾਰੇ ਵਿਛੋੜੇ ਹੀ ਖਤਮ ਹੋ ਜਾਂਦੇ ਐ, ਆਤਮਿਕ ਆਨੰਦ ਪ੍ਰਾਪਤ ਹੋ ਜਾਂਦਾ ਜਦੋਂ ਪਰਮੇਸ਼ਰ ਦੇ ਨਾਮ ਨਾਲ ਜੀਵ ਜੁੜਦਾ। ਔਰ ਸਭ ਤੋਂ ਵੱਡਾ ਵਿਛੋੜਾ ਤਾਂ ਸਾਡਾ ਪਰਮੇਸ਼ਰ ਦੇ ਨਾਲੋਂ ਪਿਆ ਹੋਇਆ। ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਰਖ ਜੋਇਓ। ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਦੇਹ ਸੰਜਰੀਆ। ਬੜੇ ਲੰਬੇ ਸਮੇਂ ਤੋਂ ਬਾਅਦ ਇਹ ਮਨੁੱਖਾ ਦੇਹੀ ਸਾਨੂੰ ਸਾਜ ਕੇ ਦਿੱਤੀ ਆ, ਤੇ ਇਹ ਮਿਲੀ ਕਾਹਦੇ ਵਾਸਤੇ ਆ? ਪਰਮੇਸ਼ਰ ਦੇ ਮਿਲਾਪ ਦੇ ਲਈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹੋ ਤੇਰੀ ਵਰੀਆ। ਜਦੋਂ ਜੀਵ ਇਹ ਕਾਰਜ ਕਰਦਾ ਹੈ, ਗੁਰੂ ਦਾ ਬਖਸ਼ਿਆ ਹੋਇਆ ਉਪਦੇਸ਼ ਲੈ ਕਰਕੇ ਉਸ ਦੀ ਕਮਾਈ ਕਰਦਾ ਹੈ, ਤਾਂ ਪਰਮੇਸ਼ਰ ਦੇ ਵਿੱਚ ਮਿਲਾਪ ਹੋ ਜਾਂਦਾ ਹੈ, ਇਹ ਵਿਛੋੜਾ ਵੀ ਖਤਮ ਹੋ ਜਾਂਦਾ ਹੈ ਤੇ ਸੰਸਾਰ ਦੇ ਵਿਛੋੜੇ ਹੋਰ ਸਾਰੇ ਹੀ ਖਤਮ ਹੋ ਜਾਂਦੇ ਹੈ, ਝੋਰੇ ਝੇੜੇ ਝਗੜੇ ਆਦਿ ਆਦਿ। ਰਹਾਉ, ਰਹਾਉ ਦਾ ਮਤਲਬ ਹੈ ਠਹਿਰੋ, ਰੁਕੋ। ਪਿੱਛੇ ਜੋ ਪੜ੍ਹਿਆ ਪਹਿਲਾਂ ਉਸ ਨੂੰ ਵਿਚਾਰਨਾ ਕਰੋ, ਫਿਰ ਅੱਗੇ ਚੱਲੋ। ਪ੍ਰੀਤਮ ਜੀ ਅੱਗੇ ਲਿਖਦੇ ਹਨ, ਜੀ ਜੰਤ ਸਗਲ ਸੁਖ ਪਾਇਆ, ਔਰ ਇਸ ਤਰ੍ਹਾਂ ਘਰ ਸੁਖ ਵਸਿਆ, ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਗੁਰੂ ਦੇ ਬਖਸ਼ੇ ਮੰਤਰ ਦਾ ਸਦਕਾ ਹਿਰਦੇ ਵਿੱਚ ਵੀ ਸੁੱਖ ਵਸ ਗਿਆ ਤੇ ਸੰਸਾਰ ਦੇ ਵਿੱਚ ਦੇਖਦੇ ਹਾਂ ਉੱਥੇ ਵੀ ਸੁੱਖ ਦਿਖਾਈ ਦਿੰਦਾ। ਜੀ ਜੰਤ ਸਗਲ ਸੁਖ ਪਾਇਆ, ਪਾਰ ਬ੍ਰਹਮ ਨਾਨਕ ਮਨ ਧਿਆਇਆ। ਜਿਨ੍ਹਾਂ ਜਿਨ੍ਹਾਂ ਨੇ ਉਸ ਪਰਮੇਸ਼ਰ ਨੂੰ ਆਪਣੇ ਹਿਰਦੇ ਮਨ ਵਿੱਚ ਵਸਾ ਕੇ ਧਿਆਉਣਾ ਕੀਤਾ, ਉਹਨਾਂ ਸਾਰੇ ਹੀ ਜੀਵਾਂ ਜੰਤਾਂ ਦਾ, ਉਹਨਾਂ ਮਨੁੱਖਾਂ ਦਾ, ਰੂਹਾਂ ਦਾ ਭਲਾ ਹੋ ਗਿਆ ਔਰ ਉਹ ਸੁਖੀ ਹੋ ਗਏ। ਉਹਨਾਂ ਨੂੰ ਆਤਮ ਸੁੱਖ ਜਿਹੜਾ ਉਹ ਪ੍ਰਾਪਤ ਹੋ ਗਿਆ। ਇਸ ਤਰ੍ਹਾਂ ਇਹ ਸੀਗਾ ਤੀਸਰੇ ਪੰਜਵੇਂ ਪਾਤਸ਼ਾਹ ਜੀ ਦਾ ਪਵਿੱਤਰ ਸ਼ਬਦ ਜੋ ਆਪ ਜੀ ਨੇ ਸਰਵਣ ਕੀਤਾ। ਅਗਲਾ ਸ਼ਬਦ ਜੋ ਹੈ ਗੁਰੂ ਪਿਆਰਿਓ, ਉਹ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਆਸਾ ਮਹੱਲਾ ਪੰਜਵਾਂ। ਬਾਂਛਤ ਨਾਹੀ ਸੋ ਬੇਲਾ ਆਈ, ਬਿਨ ਹੁਕਮੈ ਕਿਉ ਬੁਝੈ ਬੁਝਾਈ। ਤਾਂ ਗੁਰੂ ਪਿਆਰਿਓ, ਇਸ ਦੇ ਬਾਰੇ ਆਪਾਂ ਅਗਲੇ ਦੀਵਾਨਾਂ ਵਿੱਚ ਵਿਚਾਰ ਸਾਂਝੀ ਕਰਾਂਗੇ। ਇੱਥੇ ਰੋਕਣ ਦੀ ਆਗਿਆ ਬਖਸ਼ੋ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ, ਸਿੱਖ ਸੰਗਤਾਂ ਤੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ ਪਾਉ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।